ਜੋ ਦਿੱਲੀ ਚਾਹੁੰਦੀ ਸੀ ਉਹ ਹੋਇਆ। ਜੋ ਉੱਨੀ ਸੌ ਪੱਚੀ ਤੋਂ, ਉੱਨੀ ਸੌ ਸੰਤਾਲੀ ਤੋਂ ਜਾਂ ਸਮੇਂ-ਸਮੇਂ ਤੇ ਜੋ ਹਰਿਆਣਾ ਕਮੇਟੀ ਵੱਖਰੀ ਬਣਾਉਣ ਤੱਕ, ਦਿੱਲੀ ਕਮੇਟੀ ਪਟਨਾ ਸਾਹਿਬ ਹਜੂਰ ਸਾਹਿਬ ਬਣਾਉਣ ਤੱਕ ਜੋ ਸਾਜ਼ਿਸ਼ਾਂ ਰਚ ਰਹੀ ਸੀ, ਉਸ ਤੋਂ ਵੀ ਚਾਰ ਕਦਮ ਅੱਗੇ ਜਾ ਕੇ ਉਹ ਏਜੰਸੀਆਂ ਦੇ ਹੱਕ ਦੀ, ਉਹ ਸਰਕਾਰਾਂ ਦੇ ਹੱਕ ਦੀ ਗੱਲ ਪੜੈਣ ਸਾਹਿਬ ਨੇ ਕੀਤੀ ਹੈ। ਸਾਡੇ ਪ੍ਰਬੰਧ ਦੇ ਵਿੱਚ ਚਾਹੇ ਹਰ ਇੱਕ ਨੂੰ ਪਤਾ ਹੈ, ਪੜੈਣ ਸਾਹਿਬ ਨੂੰ ਵੀ ਪਤਾ ਹੈ ਵੀ ਕੋਈ ਉਂਗਲ ਨਹੀਂ ਚੱਕ ਸਕਦਾ ਹੈ। ਬੜਾ ਪਾਰਦਰਸ਼ੀ ਪ੍ਰਬੰਧ ਹੈ, ਅੰਗਰੇਜ਼ਾਂ ਨੇ ਬਣਾਇਆ ਹੋਇਆ ਕਾਨੂੰਨ ਹੈ। ਬੜੀ ਲਿਆਕਤ ਨਾਲ ਪੱਚੀ ਹਜ਼ਾਰ ਸਾਡਾ ਕੌਮ ਦਾ, ਪੰਥ ਦਾ ਜੋ ਸੇਵਾਦਾਰ ਹੈ, ਉਹਦੀ ਬੜੀ ਜ਼ਿੰਮੇਵਾਰੀ ਤਨਦੇਹੀ ਨਾਲ ਇਹ ਸਮਝ ਕੇ ਕਿ ਹਰ ਇੱਕ ਸਿੱਖ ਦੇ ਇੱਕ ਇੱਕ ਰੁਪਈਏ ਦਾ ਦਸਵੰਧ ਹੈ, ਅਰਦਾਸਾਂ ਦਾ ਦਸਵੰਧ ਹੈ, ਕਿ ਇਸ ਨੂੰ ਕਿਤੇ ਵੀ ਗਲਤ ਪਾਸੇ ਨਾ ਵਰਤਿਆ ਜਾਵੇ। ਜੇ ਵਰਤਿਆ ਜਾਵੇ ਤਾਂ ਸਿਰਫ ਤੇ ਸਿਰਫ ਕੌਮ, ਪੰਥ ਤੇ ਸਮਾਜ ਦੇ ਭਲੇ ਲਈ ਵਰਤਿਆ ਜਾਵੇ। ਪੱਚੀ ਹਜ਼ਾਰ ਸੇਵਾਦਾਰ ਇਹ ਸਮਝ ਕੇ ਤਨੋਂ ਦਿਲੋਂ ਸੇਵਾ ਕਰਦਾ ਹੈ ਤੇ ਹੈ ਵੀ, ਇਹ ਪੜੈਣ ਸਾਹਿਬ ਨੂੰ ਹੀ ਪਤਾ ਹੈ। ਪਰ ਉਹਨਾਂ ਦੀਆਂ ਸਿਆਸੀ ਮਜਬੂਰੀਆਂ ਨੇ ਕਿ ਇੰਡੀਅਨ ਸਟੇਟ ਦੇ ਕਹਿਣ ਦੇ, ਭਾਰਤੀ ਹਕੂਮਤ ਦੇ ਕਹਿਣ ਤੇ ਆਪਣੇ ਪ੍ਰਬੰਧ ਨੂੰ ਬਦਨਾਮ ਕਰ ਰਹੇ ਹੈ। ਕਿਉਂ ਕਰ ਰਹੇ ਹੈ? ਕਿਉਂਕਿ ਜਿਵੇਂ ਮੈਂ ਕਿਹਾ, ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਬਹੁਤ ਚਿੜਦੀਆਂ ਇਸ ਪ੍ਰਬੰਧ ਤੋਂ, ਪਰ ਹੁਣ ਤਾਂ ਹੱਦ ਹੀ ਹੋ ਗਈ ਨਾ, ਜਦੋਂ ਪੰਜਾਬ 'ਚ ਬੜੀ ਰਣਨੀਤੀ ਤਹਿਤ, ਸਾਜ਼ਿਸ਼ ਤਹਿਤ ਹੜ੍ਹ ਲਿਆਂਦੇ ਗਏ, ਲੋਕਾਂ ਨੂੰ ਡੁਬੋਇਆ ਗਿਆ, ਲੋਕਾਂ ਨੂੰ ਉਜਾੜਿਆ ਗਿਆ, ਲੋਕਾਂ ਦੇ ਪਸ਼ੂਆਂ ਨੂੰ, ਫਸਲਾਂ ਨੂੰ, ਪਰਿਵਾਰਾਂ ਨੂੰ, ਬੱਚਿਆਂ ਨੂੰ, ਪੰਜਾਹ ਪਚਵੰਜਾ ਜੀਆਂ ਨੂੰ ਰੋੜਿਆ ਗਿਆ। ਪਰ ਪੰਜਾਬ ਦੇ ਲੋਕਾਂ ਨੇ ਦੂਜੇ ਲੋਕਾਂ ਅੱਗੇ ਹੱਥ ਅੱਡਣ ਦੀ ਬਜਾਏ, ਦਿੱਲੀ ਅੱਗੇ ਹੱਥ ਅੱਡਣ ਦੀ ਬਜਾਏ ਇਹ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਹੈ ਅਸੀਂ ਦੂਣ ਸਵਾਇਆ ਹੋਏ। ਇਹ ਪੰਜਾਬ ਹੈ ਪੰਜਾਬ, ਇਹ ਕਿਸੇ ਤੋਂ ਭੀਖ ਨਹੀਂ ਮੰਗਦਾ ਹੈ। ਇਹਦੇ ਵਾਰਸ, ਇਹਦੇ ਜੰਮੇ ਸਮਰੱਥ ਨੇ, ਦੁਨੀਆ 'ਚ ਬੈਠੇ ਨੇ, ਜਿਹੜੇ ਕਹਿੰਦੇ ਐ ਕਿ ਮੇਰੇ ਬੱਚਿਆਂ ਦੇ ਮੂੰਹ 'ਚ ਬੁਰਕੀ ਪਵੇ ਨਾ ਪਵੇ, ਮੈਂ ਆਪਣੇ ਪੰਜਾਬ ਦੇ ਉੱਜੜੇ ਲੋਕਾਂ ਵਾਸਤੇ, ਨੁਕਸਾਨ ਹੋਏ ਪੰਜਾਬ ਦੇ ਵਾਰਸਾਂ ਵਾਸਤੇ ਮੈਂ ਆਪਣਾ ਦਸਵੰਧ ਕੱਢੂੰਗਾ। ਕੋਈ ਟਰੈਕਟਰ ਲੈ ਕੇ ਬੌੜਿਆ, ਕੋਈ ਫਰਿੱਜ ਲੈ ਕੇ ਬੌੜਿਆ, ਕੋਈ ਏਸੀ ਲੈ ਕੇ ਬੌੜਿਆ, ਕੋਈ ਮਸ਼ੀਨਾਂ ਲੈ ਕੇ ਬੌੜਿਆ, ਕੋਈ ਲੰਗਰ ਲੈ ਕੇ ਬੌੜਿਆ। ਤੇ ਕੌਮ ਦੀ ਸੰਸਥਾ ਸ਼੍ਰੋਮਣੀ ਕਮੇਟੀ, ਜੋ ਇੱਕ ਵਾਹਦ ਸੰਸਥਾ ਜਿੱਥੇ ਕੋਈ ਉਂਗਲ ਨਹੀਂ ਖੜੀ ਕਰ ਸਕਦਾ, ਪਰ ਡੋਗਰੇ ਵਿੱਚ ਹੁੰਦੇ ਐ, ਉਹ ਸੰਸਥਾ ਸਭ ਤੋਂ ਪਹਿਲਾਂ ਬੌੜੀ ਹੈ। ਜਦੋਂ ਹੜ੍ਹਾਂ ਦਾ ਅਲਰਟ ਹੋ ਗਿਆ ਤਾਂ ਜਿੱਥੇ ਫਰਜ਼ ਬਣਦਾ ਸੀ ਕਿ ਸਰਕਾਰਾਂ ਹੈਲਪਲਾਈਨ ਨੰਬਰ ਜਾਰੀ ਕਰਨ, ਸੈਂਟਰ ਸਰਕਾਰ ਕਰੇ, ਪੰਜਾਬ ਸਰਕਾਰ ਕਰੇ, ਕਿਸੇ ਨੇ ਨਹੀਂ ਕੀਤਾ। ਕੌਮ ਦੀ ਸੰਸਥਾ ਸ਼੍ਰੋਮਣੀ ਕਮੇਟੀ ਨੇ ਸਭ ਤੋਂ ਪਹਿਲਾਂ ਹੈਲਪਲਾਈਨ ਨੰਬਰ ਜਾਰੀ ਕਰਤੇ। ਜੇ ਪੰਜਾਬ ਦੇ ਵਿੱਚ ਕਿਸੇ ਨੂੰ ਭੀੜ ਹੈ, ਕਿਸੇ ਨੂੰ ਬਿਪਤਾ ਹੈ, ਤਾਂ ਕੌਮ ਦੀ ਸੰਸਥਾ ਜਿਉਂਦੀ ਹੈ, ਕੌਮ ਦੀ ਸੰਸਥਾ ਹੈਗੀ ਹੈ ਤੇ ਤੁਸੀਂ ਫੋਨ ਕਰੋ, ਅਸੀਂ ਬੌੜਾਂਗੇ। ਜਦੋਂ ਇਹ ਵੇਖਿਆ ਤੇ ਦੇਸ਼ ਦੀ ਵਿਰੋਧੀ ਧਿਰ, ਜਿਹਦਾ ਸਭ ਤੋਂ ਪਹਿਲਾ ਫਰਜ਼ ਬਣਦਾ ਉਹ ਵੀ ਨਹੀਂ ਬੌੜੀ, ਜਿਹਨੇ ਸਰਕਾਰ ਨੂੰ ਜਗਾਉਣਾ ਹੁੰਦਾ ਹੈ, ਰਾਹੁਲ ਗਾਂਧੀ ਦੋ ਮਹੀਨਿਆਂ ਬਾਅਦ ਅੱਜ ਬੌੜਿਆ। ਜੋ ਸੂਬੇ ਦੀ ਸਰਕਾਰ ਹੁੰਦੀ ਹੈ ਉਹ ਨਹੀਂ ਬੌੜੀ, ਜੋ ਸੈਂਟਰ ਦੀ ਸਰਕਾਰ ਹੁੰਦੀ ਹੈ, ਦੇਸ਼ ਦੀ ਸਰਕਾਰ, ਉਹ ਨਹੀਂ ਬੌੜੀ। ਤੇ ਜਦੋਂ ਵੇਖੇ ਕਿ ਅਸੀਂ ਤਿੰਨੇ ਬੌੜੇ ਨਹੀਂ, ਪਰ ਲੋਕ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਰਹੇ ਹੈ, ਲੋਕ ਚੜ੍ਹਦੀ ਕਲਾ 'ਚ ਹੈ, ਪੰਜਾਬ ਦੇ ਲੋਕ ਬੜੀ ਚੜ੍ਹਦੀ ਕਲਾ 'ਚ ਨੇ, ਕਿਉਂਕਿ ਇਹਦੇ ਵਾਰਸ ਸ਼੍ਰੋਮਣੀ ਕਮੇਟੀ ਇਹਨਾਂ ਦੇ ਨਾਲ ਖੜੀ ਹੈ। ਸ਼੍ਰੋਮਣੀ ਅਕਾਲੀ ਦਲ ਜਿਹਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਉਹ ਖੜਾ ਹੈ, ਚਾਹੇ ਥ੍ਰੈਟ ਹੈ, ਇਹ ਏਜੰਸੀਆਂ ਨੇ, ਸਰਕਾਰਾਂ ਨੇ ਗੋਲੀਆਂ ਵੀ ਚਲਾਤੀਆਂ, ਸਿਕਿਉਰਿਟੀ ਰੋਕ ਰਹੀ ਹੈ ਕਿ ਜਗ੍ਹਾ ਸੇਫ ਨਹੀਂ ਹੈਗੀ, ਆਪਾਂ ਗੋਡੇ ਗੋਡੇ ਪਾਣੀ ਹੜ੍ਹਾਂ ਦੇ ਵਿੱਚ ਜਾ ਨਹੀਂ ਸਕਦੇ। ਉਹ ਕਹਿੰਦਾ ਜੇ ਮੇਰੇ ਲੋਕ ਹੜ੍ਹਾਂ 'ਚ ਰੁੜ ਰਹੇ ਐ, ਮੇਰੀਆਂ ਬੀਬੀਆਂ ਬੰਨ ਬੰਦ ਕਰ ਰਹੀਆਂ, ਮੇਰੇ ਭਰਾ ਬੰਨ ਬੰਦ ਕਰ ਰਹੇ ਐ, ਤੇ ਮੈਂ ਘਰੇ ਨਹੀਂ ਬਹਿ ਸਕਦਾ, ਮੇਰੀ ਜਾਨ ਚਲੀ ਜਾਂਦੀ ਹੈ, ਜਾਵੇ, ਮੈਂ ਲੋਕਾਂ ਵਾਸਤੇ ਖੜੂ। ਤੇ ਤਿਲ ਫੁੱਲ ਆਪਣੇ ਦਸਵੰਧ ਚੋਂ ਲੋਕਾਂ ਨੂੰ ਦਿੱਤੀ। ਅਸੀਂ ਅਕਾਲੀ ਵਰਕਰਾਂ ਨੇ ਜਿੰਨੇ, ਚਾਹੇ ਪਿੰਡ ਦਾ ਵਰਕਰ ਹੈ, ਹਲਕੇ ਦਾ ਵਰਕਰ ਹੈ, ਸਰਕਲ ਦਾ ਵਰਕਰ ਹੈ, ਪੰਜਾਬ ਦਾ ਲੀਡਰ ਹੈ, ਸਭ ਨੇ ਦਸਵੰਧ ਕੱਢਿਆ। ਫਿਰ ਇਹ ਤਿੰਨੇ ਸਰਕਾਰਾਂ ਚਿੜ ਗਈਆਂ। ਇਹਨਾਂ ਨੇ ਮੇਰੇ ਭਰਾ ਪੜੈਨ ਵਰਗੇ ਡੋਗਰੇ, ਆ ਸਾਬਕਾ ਜਥੇਦਾਰ ਵਰਗੇ ਡੋਗਰੇ, ਇਹਨਾਂ ਨੂੰ ਚਾਟ ਪਾਈ, ਇਹਨਾਂ ਨੂੰ ਬੁਰਕੀ ਪਾਈ, ਇਹਨਾਂ ਨੂੰ ਕਿਹਾ ਕਿ ਬੋਲੋ ਮੋਕਾ, ਤੁਸੀਂ ਬਹਿਰੂਪੀ ਹੋ, ਤੁਹਾਡੇ ਚਿਹਰਾ, ਤੁਸੀਂ ਸ਼੍ਰੋਮਣੀ ਕਮੇਟੀ 'ਚ ਰਹਿਣੇ ਹੋ, ਤੁਸੀਂ ਰੌਲਾ ਪਾਓ, ਘੱਟੋ ਘੱਟ ਵੀਹ ਪਰਸੈਂਟ ਲੋਕ ਤਾਂ ਤੁਹਾਡੀ ਮੰਨਣਗੇ ਕਿ ਵੇਚੂ ਹੀ ਨੇ। ਅਕਸਰ ਮੇਰਾ ਵਿਰੋਧ ਹੁੰਦਾ ਸੀ ਕਿ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਹੁੰਦੀ ਸੀ ਤਾਂ ਧਾਮੀ ਸਾਹਿਬ ਕਹਿੰਦੇ ਸੀ, ਪੜੈਣ ਸਾਹਿਬ ਆਹ ਗੱਲ ਠੀਕ ਹੈ, ਪੜੈਣ ਸਾਹਿਬ ਐਂ ਕਰੀਏ, ਪੜੈਣ ਸਾਹਿਬ ਐਂ ਕਰੀਏ। ਤਾਂ ਪੜੈਣ ਸਾਹਿਬ ਥੱਬਾ ਅਰਜ਼ੀਆਂ ਦਾ ਧਾਮੀ ਸਾਹਿਬ ਨੂੰ ਫੜਾ ਦਿੰਦੇ ਸੀ ਤੇ ਧਾਮੀ ਸਾਹਿਬ ਆ ਮੇਰੀਆਂ ਤੇ ਬਾਬਾ ਰੰਧਾਵੇ ਵਾਲਿਆਂ ਦੀਆਂ ਨੇ। ਪਰ ਧਾਮੀ ਸਾਹਿਬ ਕਹਿੰਦੇ ਸੀ ਕਿੰਨੇ ਕਿੰਨੇ ਕੀ ਕਰਨਾ, ਉਹ ਤੁਸੀਂ ਆਪੀ ਬਾਬਾ ਜੀ ਰੰਧਾਵਿਆਂ ਨਾਲ ਗੱਲ ਕਰ ਲਿਓ, ਆਹ ਚੱਕੋ। ਕਹਿਣ ਦਾ ਭਾਵ ਸਾਡੀਆਂ ਅਰਜ਼ੀਆਂ ਕਰ ਦਿਓ। ਮੇਰਾ ਇਤਰਾਜ਼ ਹੁੰਦਾ ਸੀ ਵੀ ਇਹ ਕੀ ਹੋਇਆ, ਅਸੀਂ ਚੌਦਾਂ ਮੈਂਬਰ ਐ ਸ਼੍ਰੋਮਣੀ ਅਕਾਲੀ ਦਲ ਦੇ, ਇਹ ਇੱਕ ਮੈਂਬਰ ਨੂੰ ਐਡਾ ਵੱਡਾ ਸਤਿਕਾਰ ਜਿਹਾ ਧਾਮੀ ਸਾਹਿਬ ਕਿਉਂ ਦੇ ਰਹੇ ਐ? ਤਾਂ ਮੈਨੂੰ ਸਿਆਣੇ ਮੈਂਬਰ ਨੇ ਕਿਹਾ ਕਿ ਜੇ ਮੁੱਠੀ ਬੰਦ ਰੱਖਣੀ ਹੈ, ਆਪਣਿਆਂ ਨੂੰ ਨਾਲ ਰੱਖਣਾ, ਇਕੱਠੇ ਰੱਖਣਾ, ਤਾਂ ਵੱਡੇ ਦਾ ਫਰਜ਼ ਹੁੰਦਾ ਕਿ ਜੇ ਥੋੜਾ ਜਿਹਾ ਜੋ ਚਿੜਦਾ, ਜੋ ਦੂਜਿਆਂ ਦੀ ਉਂਗਲੇ ਤੇ ਚੜਿਆ ਹੋਇਆ, ਉਹਨੂੰ ਆਪਦੇ ਹੱਥ 'ਚ ਰੱਖੇ। ਮਾਂ ਕਈ ਵਾਰ ਦੂਜੇ ਨੂੰ ਲਾਡ ਦੇ ਦਿੰਦੀ ਹੈ, ਆਪਣੇ ਨੂੰ ਘੂਰ ਦਿੰਦੀ ਹੈ। ਮੈਨੂੰ ਇਹ ਕਿਹਾ ਗਿਆ ਨਾਲ ਦੇ ਮੈਂਬਰਾਂ ਤੋਂ ਕਿ ਧਾਮੀ ਸਾਹਿਬ ਸੰਘਰਸ਼ੀ ਨੇ, ਧਾਮੀ ਸਾਹਿਬ ਸਿਆਣੇ ਐ, ਇਹਨਾਂ ਨੇ ਕੌਮ ਦੀ ਲੜਾਈ ਲੜੀ ਐ, ਇਹਨਾਂ ਨੇ ਬੱਸਾਂ 'ਚ ਬਹਿ ਕੇ ਉਹ ਦੋ ਦੋ ਸੌ ਮੀਲ ਤੇ ਉਹ ਸਿੰਘਾਂ ਦੀ ਲੜਾਈ ਲੜੀ ਹੈ, ਵਕਾਲਤ ਲੜੀ ਹੈ ਜਿਨ੍ਹਾਂ ਖਿਲਾਫ ਸਰਕਾਰਾਂ ਸੀ। ਨਾਲੇ ਇਹ ਵੀ ਹੁੰਦਾ ਸੀ ਕਿ ਜਿਹੜੇ ਉਹ ਸਿੰਘਾਂ ਦਾ ਵਕੀਲ ਹੁੰਦਾ ਸੀ, ਪਤਾ ਨਹੀਂ ਕਿੱਥੇ ਮਾਰਿਆ ਜਾਵੇ, ਕਿੱਥੇ ਮੁਕਾਬਲਾ ਬਣਾਇਆ ਜਾਵੇ, ਪਰ ਧਾਮੀ ਸਾਹਿਬ ਉਹਨਾਂ ਨੇ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ।